ਹੈਲੋ ਜੀ, welcome to back Ghar di canteen. ਅੱਜ ਘਰ ਦੀ ਕੰਟੀਨ ਵਿੱਚ ਅਸੀਂ ਲੌਕੀ ਤੋਂ ਬਹੁਤ ਹੀ ਵਧੀਆ ਰੈਸਪੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਲੌਕੀ ਦੀ ਸਬਜ਼ੀ ਤਾਂ ਤੁਸੀਂ ਆਮ ਹੀ ਖਾਧੀ ਹੋਏਗੀ ਤੇ ਅੱਜ ਅਸੀਂ ਬਣਾਵਾਂਗੇ ਜੀ ਲੌਕੀ ਦੀ ਭੁਰਜੀ, ਜਿਹੜੀ ਕਿ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਬਣਦੀ ਹੈ ਜੀ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਖਾਸ ਕਰਕੇ ਕਿ ਜਿਹੜੇ ਬੱਚੇ ਲੌਕੀ ਖਾਣ ਤੋਂ ਕਰਦੇ ਨੇ ਨਖਰੇ, ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਮਜ਼ੇਦਾਰ ਤੇ ਟੇਸਟੀ ਰੈਸਪੀ ਨੂੰ। ਲੌਕੀ ਦੀ ਭੁਰਜੀ ਬਣਾਉਣ ਵਾਸਤੇ ਇੱਥੇ ਮੈਂ ਤਿੰਨ ਛੋਟੇ ਛੋਟੀਆਂ ਲੌਕੀਆਂ ਲਈਆਂ ਨੇ, weight ਵਿੱਚ 600 ਗ੍ਰਾਮ ਨੇ ਤੇ ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਦੀ ਮਾਤਰਾ ਨੂੰ ਵੱਧ ਘੱਟ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਛਿੱਲ ਕੇ ਤੇ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਲੌਕੀ ਨੂੰ ਤੁਸੀਂ ਉਸ ਟਾਈਮ ਤੇ ਹੀ ਕੱਦੂਕਸ਼ ਕਰਨਾ ਹੈ ਜਿਸ ਟਾਈਮ ਤੇ ਆਪਾਂ ਇਹਨੂੰ ਸਬਜ਼ੀ ਬਣਾਉਣੀ ਹੈ, ਕਿਉਂਕਿ ਪਹਿਲਾਂ ਕੱਦੂਕਸ਼ ਕਰਕੇ ਰੱਖਾਂਗੇ ਤੇ ਇਹ ਕਾਲੀ ਪੈ ਜਾਏਗੀ ਜੀ। ਲੌਕੀ ਨੂੰ ਅਸੀਂ ਇਸ ਤਰ੍ਹਾਂ ਕੱਦੂਕਸ ਕਰਕੇ ਤਿਆਰ ਕਰ ਲਿਆ ਜੀ ਤੇ ਹੁਣ ਅਸੀਂ ਲਗਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਕੜਾਹੀ ਵਿੱਚ ਅਸੀਂ 2 ਚਮਚ ਸਰ੍ਹੋਂ ਦਾ ਤੇਲ ਲਿਆ ਜੀ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਕ ਤੇਜ ਪੱਤਾ ਪਾ ਦਾਂਗੇ, ਅੱਧਾ ਚਮਚ ਸਾਬਤ ਧਨੀਆ, ਇਹਨੂੰ ਅਸੀਂ ਦਰੜ ਫਰੜ ਕੀਤਾ ਇਹ ਪਾ ਦਾਂਗੇ, ਅੱਧਾ ਚਮਚ ਜੀਰਾ, ਇੱਕ ਚੁਟਕੀ ਹਿੰਗ ਪਾਵਾਂਗੇ। ਇਸ ਦੇ ਨਾਲ ਹੀ 4-5 ਕਾਲੀਆਂ ਮਿਰਚਾਂ, ਇਹਨਾਂ ਨੂੰ ਵੀ ਅਸੀਂ ਦਰੜ ਫਰੜ ਕੀਤਾ ਹੈ ਜੀ, ਇਹ ਪਾ ਦਾਂਗੇ। ਇਹਨਾਂ ਨੂੰ 1-2 ਮਿੰਟ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਲਸਣ ਦੀ ਪੂਰੀ ਗੱਠੀ, ਇਹਨੂੰ ਅਸੀਂ ਬਰੀਕ ਬਰੀਕ ਕੱਟ ਲਿਆ ਤੇ ਇੱਕ ਚਮਚਾ ਅਦਰਕ, ਇਹਨੂੰ ਵੀ ਅਸੀਂ ਬਰੀਕ ਬਰੀਕ ਕੱਟ ਲਿਆ, ਦੋਨਾਂ ਚੀਜ਼ਾਂ ਨੂੰ ਪਾ ਦਾਂਗੇ। ਲਸਣ ਤੇ ਅਦਰਕ ਨੂੰ ਅਸੀਂ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਲਸਣ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ 2 ਪਿਆਜ਼ ਲਏ ਨੇ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਪਿਆਜ਼ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਦੇ ਹਾਂ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ 2 ਟਮਾਟਰ ਲਏ ਨੇ, ਟਮਾਟਰਾਂ ਨੂੰ ਪਾ ਦਾਂਗੇ। ਇਹਦੇ ਨਾਲ ਹੀ 3 ਹਰੀਆਂ ਮਿਰਚਾਂ, ਇਹਨਾਂ ਨੂੰ ਕੱਟ ਕੇ ਆਪਾਂ ਲਿਆ ਇਹ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਸਵਾਦ ਦੇ ਹਿਸਾਬ ਨਾਲ ਆਪਾਂ ਨਮਕ ਪਾਵਾਂਗੇ। ਅੱਧਾ ਚਮਚ ਅਸੀਂ ਨਮਕ ਪਾ ਰਹੇ ਹਾਂ ਜੀ। ਤੇ ਟਮਾਟਰ ਨੂੰ ਆਪਾਂ ਭੁੰਨ ਕੇ ਤਿਆਰ ਕਰਾਂਗੇ, ਕਿਉਂਕਿ ਭੁਰਜੀ ਦੇ ਵਿੱਚ ਪਿਆਜ਼ ਤੇ ਟਮਾਟਰ ਜ਼ਿਆਦਾ ਪਏ ਹੋਣ ਤਾਂ ਹੀ ਭੁਰਜੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਟਮਾਟਰ ਵੀ ਆਪਣਾ ਭੁੱਜ ਕੇ ਤਿਆਰ ਹੈ ਜੀ। ਟਮਾਟਰ ਨੇ ਦੇਖੋ ਜੀ ਤੇਲ ਛੱਡਤਾ ਤੇ ਹੁਣ ਅਸੀਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਜੀ। ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਸੁੱਕੀ ਮੇਥੀ, ਉਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਰਗੜ ਕੇ ਪਾਵਾਂਗੇ। ਇਹਨਾਂ ਨੂੰ ਅਸੀਂ 1 ਮਿੰਟ ਵਾਸਤੇ ਤੜਕੇ ਦੇ ਨਾਲ ਪਕਾਵਾਂਗੇ ਤੇ ਇਸ ਦੇ ਨਾਲ ਹੀ ਅਸੀਂ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਜੀ ਦੇਗੀ ਮਿਰਚ। ਇਹਨੂੰ ਮਿਕਸ ਕਰਕੇ 1-2 ਮਿੰਟ ਪਕਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਕੱਦੂਕਸ਼ ਕੀਤੀ ਹੋਈ ਲੌਕੀ ਪਾ ਦਾਂਗੇ।
ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਲੌਕੀ ਨੂੰ ਜਿਸ ਟਾਈਮ ਤੇ ਕੱਦੂਕਸ਼ ਕੀਤਾ ਸੀ, ਬਿਲਕੁਲ ਵੀ ਨਿਚੋੜਿਆ ਨਹੀਂ ਹੈ। ਇਹਦੇ ਵਿੱਚ ਆਪਾਂ ਪਾਣੀ ਇਸ ਤਰ੍ਹਾਂ ਹੀ ਰਹਿਣ ਤਾ ਹੈ ਤੇ ਇਹਦੇ ਵਿੱਚ ਆਪਾਂ ਇੱਕ ਵੀ ਬੂੰਦ ਪਾਣੀ ਦੀ ਨਹੀਂ ਪਾਣੀ, ਕਿਉਂਕਿ ਇਹਦੇ ਵਿੱਚ ਕਾਫੀ ਮਾਤਰਾ 'ਚ ਪਾਣੀ ਹੁੰਦਾ ਹੈ ਤੇ ਇਹ ਇਸ ਤਰ੍ਹਾਂ ਹੀ ਪੱਕ ਕੇ ਤਿਆਰ ਹੋਏਗੀ। ਇਸ ਦੇ ਨਾਲ ਕੱਟਿਆ ਹੋਇਆ ਹਰਾ ਧਨੀਆ ਇਹਨੂੰ ਵੀ ਪਾ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ 10-15 ਮਿੰਟ ਆਪਾਂ ਮੀਡੀਅਮ ਫਲੇਮ ਤੇ ਸਬਜ਼ੀ ਨੂੰ ਪਕਾਵਾਂਗੇ ਤੇ ਵਿੱਚ ਵਿੱਚ ਅਸੀਂ ਚੈੱਕ ਵੀ ਕਰਦੇ ਰਵਾਂਗੇ ਜੀ, ਕਿਉਂਕਿ ਇਹ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਲੌਕੀ ਨੂੰ ਆਪਾਂ ਕੱਦੂਕਸ਼ ਕੀਤਾ ਹੈ ਤੇ ਇਸ ਤਰ੍ਹਾਂ ਪਕਾਉਣ ਨਾਲ ਲੌਕੀ ਬੜੀ ਜਲਦੀ ਸੌਫਟ ਹੋ ਜਾਂਦੀ ਹੈ ਜੀ। 10-15 ਮਿੰਟ ਹੋ ਗਏ ਨੇ ਜੀ, ਅਸੀਂ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ ਜੀ। ਦੇਖੋ ਜੀ, ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਵਧੀਆ ਖੁਸ਼ਬੂ ਆਉਣ ਡਈ ਹੈ ਤੇ ਬਹੁਤ ਹੀ ਸਿੰਪਲ ਜਿਹੀ ਸਬਜ਼ੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਹੈ ਜੀ। ਹੁਣ ਅਸੀਂ ਪਾਉਂਦੇ ਹਾਂ ਤੇ ਇਸ ਤੇ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਤੇ ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਸਰਵ। ਲੌਕੀ ਦੀ ਭੁਰਜੀ ਨੂੰ ਅਸੀਂ ਇੱਕ ਡੂੰਘੇ ਵਿੱਚ ਕੱਢਾਂਗੇ ਜੀ। ਲੌਕੀ ਦੀ ਬਹੁਤ ਹੀ ਟੇਸਟੀ ਭੁਰਜੀ ਬਣ ਕੇ ਤਿਆਰ ਹੈ ਜੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਫਟਾਫਟ ਬਣ ਜਾਂਦੀ ਹੈ। ਤੁਸੀਂ ਵੀ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਜਿਹੜੇ ਬੱਚੇ ਲੌਕੀ ਪਸੰਦ ਨਹੀਂ ਕਰਦੇ, ਉਹ ਵੀ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਣਗੇ ਜੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।